ਮੈਂ ਪ੍ਰਕਾਸ਼ ਸਿੰਘ ਜੀ, ਆਰਐਮਪੀ ਆਰਐਮਪੀ ਦਾ ਜ਼ਿਲ੍ਹਾ ਵਿੱਤ ਸਕੱਤਰ। ਅਸੀਂ ਅੱਜ ਸਾਰੇ ਪੰਜਾਬ 'ਚ ਖੱਬੀਆਂ ਪਾਰਟੀਆਂ ਵੱਲੋਂ ਜੋ ਇਜਰਾਇਲ ਫਲਸਤੀਨ ਤੇ ਹਮਲਾ ਕਰ ਰਿਹਾ ਹੈ, ਜਿਹਦੇ 'ਚ ਪਚਵੰਜਾ ਹਜ਼ਾਰ ਲੋਕਾਂ ਤੋਂ ਉੱਪਰ ਆ ਜਿਹੜੇ ਉਹਨਾਂ ਨੇ ਮਾਰ ਦਿੱਤੇ ਆ। ਉਹ ਬੰਬ ਸਿੱਟ ਕੇ ਸਕੂਲਾਂ ਤੇ ਬੱਚਿਆਂ ਨੂੰ ਮਾਰ ਰਹੇ ਆ, ਔਰਤਾਂ ਨੂੰ ਮਾਰ ਰਹੇ ਆ ਤੇ ਪਿੰਡਾਂ ਦੇ ਪਿੰਡ ਜਿਹੜੇ ਤਬਾਹ ਕਰ ਰਹੇ ਆ। ਇਸ ਕਰਕੇ ਅਸੀਂ ਉਸ ਜੰਗ ਦੇ ਖਿਲਾਫ ਹੈ ਕਿ ਉਹ ਜੰਗ ਹੈ ਜਿਹੜੀ ਬੰਦ ਹੋਣੀ ਚਾਹੀਦੀ ਹੈ। ਟਰੰਪ ਦੀ ਸਹਿ ਤੇ ਜਿਹੜਾ ਉਹ ਜੰਗ ਲੱਗ ਰਹੀ ਹੈ ਤੇ ਆਮ ਲੋਕ ਆ ਜਿਹੜੇ ਉਹਦੇ ਚ ਮਰ ਰਹੇ ਆ। ਬਹੁਤ ਲੋਕ ਵਿਚਾਰੇ ਭੁੱਖੇ ਮਰ ਰਹੇ ਆ ਕਿਉਂਕਿ ਉਹਨਾਂ ਨੂੰ ਕੁਝ ਖਾਣ ਨੂੰ ਨਹੀਂ ਮਿਲਦਾ, ਤੇ ਦੂਜੇ ਲੋਕ ਜਿਹੜੇ ਲੜਾਈ ਦੇ ਕਾਰਨ, ਬੰਬਾਂ ਦੇ ਕਾਰਨ ਮਰ ਰਹੇ ਆ। ਅਸੀਂ ਸਰਕਾਰ ਤੋਂ ਕਹਿਣਾ ਚਾਹੁੰਦੇ ਆ, ਅ, ਅਮਰੀਕਾ ਸਰਕਾਰ ਨੂੰ ਅਤੇ ਇਜ਼ਰਾਈਲ ਨੂੰ, ਕਿ ਉਹ ਜਿਹੜੀ ਜੰਗ ਆ ਉਹ ਬੰਦ ਕੀਤੀ ਜਾਵੇ, ਆਮ ਲੋਕਾਂ ਦਾ ਜਿਹੜਾ ਘਾਣ ਕਰਨਾ ਉਹ ਬੰਦ ਕੀਤਾ ਜਾਵੇ, ਔਰਤਾਂ ਬੱਚਿਆਂ ਦਾ ਮਰਨਾ ਮਾ- ਮਾਰਨਾ ਬੰਦ ਕੀਤਾ ਜਾਵੇ।
ਤੁਸੀਂ ਇਜਰਾਇਲ ਦੀ ਗੱਲ ਕਰਦੇ ਹੋਗੇ ਜਾਂ ਅਮਰੀਕਾ ਦੀ, ਪਰ ਪੰਜ- ਜਿਹੜਾ ਇਹ ਹਿੰਦੁਸਤਾਨ ਹੈਗਾ ਜਾਂ ਪਾਕਿਸਤਾਨ, ਇਹਨਾਂ ਦੀ ਆਪਸ ਵਿੱਚ ਕਸਮਸ ਚੱਲ ਰਹੀ ਹੈ, ਇਹਨਾਂ ਬਾਰੇ ਕਿਉਂ ਨਹੀਂ ਬੋਲਦੇ?
ਨਹੀਂ, ਇਹਨਾਂ ਬਾਰੇ ਵੀ ਬੋਲਦੇ ਹਾਂ ਜੀ। ਜਦੋਂ ਆਪਣੇ ਪਹਿਲਗਾਮ 'ਚ ਹਮਲਾ ਹੋਇਆ ਉਦੋਂ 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 ਵੀ ਅਸੀਂ ਪ੍ਰਦਰਸ਼ਨ ਕੀਤੇ ਆ, ਇਹਨਾਂ ਦੇ ਖਿਲਾਫ ਵੀ ਬੋਲਦੇ ਆ। ਪਰ ਅੱਜ ਜਿਹੜਾ ਅਸੀਂ ਬਣਾਇਆ ਹੈ ਕਿ ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ ਜਿਹੜੀ ਇਜ਼ਰਾਈਲ ਹਮਲਾ ਕਰ ਰਿਹਾ ਫਲਸਤੀਨ ਤੇ, ਉਹਦੇ ਖਿਲਾਫ ਅੱਜ ਪ੍ਰੋਟੈਸਟ ਕਰਨਾ। ਜਦੋਂ ਵੀ ਕੋਈ ਮਸਲਾ ਆਉਂਦਾ, ਜਦੋਂ ਪਾਕਿਸਤਾਨ ਨੇ ਹਮਲਾ ਕੀਤਾ ਸਾਡੇ ਤੇ ਉਦੋਂ ਵੀ ਲੜੇ ਆ, ਜਦੋਂ ਪਾਕਿਸਤਾਨ ਦੀ ਜੰਗ ਲ- ਅ, ਸ਼ੁਰੂ ਕੀਤੀ ਉਦੋਂ ਵੀ ਲੜੇ ਆ। ਇਹ ਜੰਗ ਨਾ ਲਾਈ ਜਾਵੇ, ਬਹਿ ਕੇ ਕੋਈ ਸਮਝੌਤਾ ਕੀਤਾ ਜਾਵੇ। ਕੋਈ ਰੌਲੇ ਆ ਤਾਂ ਅ, ਆ ਜਿਹੜੀ ਜੰਗ ਹੈ ਉਹਦੇ ਚ ਆਮ ਲੋਕਾਂ ਦਾ ਨੁਕਸਾਨ ਹੁੰਦਾ, ਆਪ ਲੋਕ ਆਮ ਲੋਕ ਮਰਦੇ ਆ। ਇਸ ਕਰਕੇ ਉਦੋਂ ਵੀ ਕਿਹਾ ਕਿ ਜਿਹੜੀ ਜੰਗ ਹੈ ਬ- ਨਾ ਲਾਈ ਜਾਵੇ, ਜੰਗ ਬੰਦ ਕੀਤੀ ਜਾਵੇ। ਅੱਜ ਵੀ ਅਸੀਂ ਇਹੀ ਕਹਿਣ ਆਏ ਆ ਕਿ ਜਿਹੜੀ ਜੰਗ ਹੈ ਇਜ਼ਰਾਈਲ ਤੇ ਫਲਸਤੀਨ ਦੀ, ਉਹਨੂੰ ਬੰਦ ਕੀਤਾ ਜਾਵੇ ਤੇ ਆਮ ਲੋਕਾਂ ਦਾ ਜਿਹੜਾ ਘਾਣ ਕਰਨਾ ਉਹ ਬੰਦ ਕੀਤਾ ਜਾਵੇ।